ਸਾਨੂੰ ਫਿਕਰ ਹੈ ਕਿ ਸੱਥਾਂ ਮਰ ਗਈਆਂ, ਮਰੀਆਂ ਨਹੀਂ, ਇਹਨਾਂ ਨੂੰ ਮਾਰਿਆ ਜਾ ਰਿਹਾ। ਕਹਿੰਦੇ ਹਮਦਰਦੀ, ਸਾਂਝਾਂ, ਭਾਈਚਾਰੇ ਖਤਮ ਹੋ ਗਏ। ਨਹੀਂ ਨਹੀਂ, ਭੋਗ, ਵਿਆਹ ਤੇ ਸੱਥਰ ਸਾਡੇ ਪਿੰਡ ਤਾਂ ਸਾਂਝੇ ਐ। ਨਫ਼ਰਤਾਂ ਦਾ ਬੀਜ ਖਿਲਾਰਿਆ ਜਾ ਰਿਹਾ। ਕੁਝ ਚੀਜ਼ਾਂ ਆਪ ਬਣਦੀਆਂ, ਬਣਾਈਆਂ ਨਹੀਂ ਜਾ ਸਕਦੀਆਂ। ਅੱਜ ਕੱਲ੍ਹ ਪਿੰਡ ਪਿੰਡ ਭਾਵੇਂ ਖੁੰਢਾਂ ਨੂੰ ਚੱਕ ਕੇ ਥੜਾ ਉਸਾਰਿਆ ਜਾ ਰਿਹਾ। ਕੁਝ ਨਹੀਂ ਹੋਇਆ ਖੇਤਾਂ ਨੂੰ ਤੇ ਖੇਤੀ ਨੂੰ। ਨਵੀਨੀਕਰਨ ਦੀ ਬਲੀ ਕਣਕ, ਝੋਨਾ, ਮੱਕੀ, ਸੋਨੇ ਵਰਗੀਆਂ ਫਸਲਾਂ ਨੂੰ ਚਾੜ੍ਹਿਆ ਜਾ ਰਿਹਾ। ਸਾਡੇ ਐਤਵਾਰ ਤੇ ਸੋਮਵਾਰ ਨੂੰ ਸੰਡੇ ਮੰਡੇ ਕਹਿ ਕਹਿ ਕੇ ਇੱਕ ਖਾਸ ਵਜ੍ਹਾ ਦੇ ਨਾਲ ਫੋਕੀ ਸ਼ੋਹਰਤ ਲਈ ਪੰਜਾਬੀ ਨੂੰ ਅੰਗਰੇਜ਼ੀ ਦੇ ਥੱਲੇ ਲਤਾੜਿਆ ਜਾ ਰਿਹਾ। ਕੱਚੇ ਵੀ ਨਹੀਂ, ਬੱਚੇ ਵੀ ਨਹੀਂ, ਅਕਲਮੰਦ ਵੀ ਹਾਂ ਤੇ ਫਿਕਰਮੰਦ ਵੀ। ਸੁੱਕ ਗਿੱਲ ਸਭ ਕੁਝ ਪਰਖਦੇ ਹਾਂ, ਪਰ ਸਾਡੀ ਕਾਬਲੀਅਤ ਨੂੰ ਨਕਾਰਿਆ ਜਾ ਰਿਹਾ। ਵੱਡੀਆਂ ਅਕਲਾਂ ਵਾਲਿਓ, ਖੇਤੀ ਡਿਜੀਟਲ ਨਹੀਂ ਹੁੰਦੀ। ਪੁੰਗਰਨ ਤੋਂ ਲੈ ਕੇ ਪੱਕਣ ਤੱਕ ਲੱਗਦੀ ਹੈ ਜਾਨ ਕਿਸਾਨ ਦੀ। ਐਵੇਂ ਕਿਉਂ ਅੰਨਦਾਤਾ ਸੜਕਾਂ ਤੇ ਮਾਰਿਆ ਜਾ ਰਿਹਾ? ਇਹ ਰਿਸ਼ਤਾ ਮਾਂ ਤੇ ਪੁੱਤ ਦਾ ਮਿੱਟੀ ਵਿੱਚ ਮਿੱਟੀ ਹੋ ਜਾਣਾ ਅੱਜ ਕੱਲ੍ਹ ਵੀ ਚੰਗਾ ਲੱਗਦਾ, ਪਰ ਧੂਲਕੋਟੀਆ ਸ਼ਰਮਾ ਸਾਜ਼ਿਸ਼ਾਂ ਨਾਲ ਮਾਰਿਆ ਜਾ ਰਿਹਾ, ਸਾਜ਼ਿਸ਼ਾਂ ਨਾਲ ਮਾਰਿਆ ਜਾ ਰਿਹਾ।